ਕੈਸੀ ਜੁਰਤ ਹੈ ਬਾਬੇ ਅਜੀਤ ਸਿੰਘ ਦੀ, ਕਿਹੜੀ ਜੁਰਤ ਨਾਲ ਉਹ ਹਸ਼ਮਤ ਖਾਨ ਦੇ ਘੋੜੇ ਨੂੰ, ਤੁਸੀਂ ਸੁਣੀ ਹੈ ਨਾ ਸਾਖੀ ਵੀ ਹਸ਼ਮਤ ਖਾਨ ਦੀ ਅੱਖ ਰਲ ਗਈ ਬਾਬੇ ਅਜੀਤ ਸਿੰਘ ਨਾਲ, ਤੇ ਬਾਬੇ ਨੇ ਕਿਹਾ ਵੀ ਟੱਕਰ ਹੀ ਇਹਦੇ ਨਾਲ ਲੈਣੀ ਹੈ, ਤੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਮੰਗੇ ਤਾਂ ਸਹੀ ਸਿੱਖ ਕੁਛ, ਮਹਾਰਾਜ ਤੋਂ ਮੰਗੇ ਤਾਂ ਸਹੀ, ਸ਼ਹੀਦ ਸ਼ਹਾਦਤਾਂ ਮੰਗਦੇ ਆ, ਕੋਈ ਮੰਗੇ ਤਾਂ ਸਹੀ ਨਾ। ਬਾਬੇ ਨੇ ਕਿਹਾ ਵੀ ਟੱਕਰ ਲੈਣੀ ਹੈ। ਉਹ ਭਾਈ ਉਦੇ ਸਿੰਘ ਨਾਲ ਜੰਗ ਤੋਂ ਬਾਅਦ ਹਸ਼ਮਤ ਖਾਨ ਆ ਗਿਆ ਚਮਕੌਰ ਦੀ ਜੰਗ 'ਚ। ਉਹ ਵੀ ਗਾਂਹ ਕਹਿੰਦਾ, ਵੰਗਾਰਦਾ ਬਾਬੇ ਨੂੰ। ਬਾਬਾ ਜਦੋਂ ਘੋੜਾ ਭਜਾ ਕੇ ਤੇ ਬਾਬੇ ਦੇ ਹੱਥ 'ਚ ਜਿਹੜਾ ਬਰਛਾ ਨੇਜਾ ਫੜਿਆ, ਇੰਨੀ ਫੁਰਤੀ ਨਾਲ ਤੇਜ਼ੀ ਨਾਲ ਆ ਕੇ ਤੇ ਹਸ਼ਮਤ ਖਾਨ ਦੇ ਘੋੜੇ ਦੇ ਮਾਰ ਕੇ ਛਾਤੀ ਦੇ ਵਿੱਚ ਤਾਂਹ ਚੱਕ ਕੇ ਥੱਲੇ ਕੱਢਦਾ ਨਾ, ਉੱਥੇ ਬਰਛਾ ਟੁੱਟਦਾ ਬਾਬਾ ਅਜੀਤ ਸਿੰਘ ਦਾ। ਪਰ ਹਸ਼ਮਤ ਖਾਨ ਪੁੱਠਾ ਕਰਕੇ ਸਿੱਟਤਾ। ਕੈਸੀ ਤਾਕਤ ਹੈ, ਹਰ ਕਾ ਨਾਮ ਕੋਟ ਲੱਖ ਬਾਹਾ। ਕੈਸੀ ਤਾਕਤ ਹੈ ਬਾਬੇ ਅਜੀਤ ਸਿੰਘ 'ਚ। ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਉਹਨਾਂ ਦੇ ਭਰਾ ਹੋ ਭਾਈ, ਇਹ ਤਾਂ ਅਸੀਂ ਦੇਖਣਾ ਨਾ ਅਸੀਂ ਹੈ ਕਿ ਨਹੀਂ ਕਹਾਉਣ ਜੋਗੇ। ਬਹੁਤ ਵਾਰੀ ਆਪਣੇ ਕਥਾਵਾਚਕ ਸਿੰਘ ਪਿਆਰ ਵਾਲੇ ਸਾਰੇ ਗੁਰਮੁਖ ਪਿਆਰੇ ਤੇ ਸਾਰਿਆਂ ਵੱਲ ਹੱਥ ਕਰਕੇ ਕਹਿ ਦਿੰਦੇ ਆ, "ਇਨ ਪੁੱਤਰਨ ਕੇ ਸੀਸ ਪਰ।" ਮੈਂ ਸੋਚਦਾ ਹੁੰਦਾ ਵੀ ਆਪਾਂ ਉੱਠ ਕੇ ਭੱਜਿਆ ਕਰੀਏ ਉਸ ਥਾਂ ਤੋਂ, ਅਸੀਂ ਉਸ ਜੋਗੇ ਹੈ ਨਹੀਂ। ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ ਇਨ ਪੁੱਤਰਨ ਕੇ ਸੀਸ ਪਰ, ਉਹਦੇ 'ਚ ਬਾਬਾ ਦੀਪ ਸਿੰਘ ਬੈਠੇ ਸੀ, ਉਹਦੇ 'ਚ ਭਾਈ ਮਨੀ ਸਿੰਘ ਬੈਠੇ ਸੀ, ਉਹਦੇ 'ਚ ਭਾਈ ਫਤਿਹ ਸਿੰਘ ਬੈਠੇ ਸੀ, ਜਿਨ੍ਹਾਂ ਨੇ ਵਜ਼ੀਰ ਖਾਨ ਨੂੰ ਵਿਚਾਲੋਂ ਪਾੜਿਆ। ਤੇ ਜੇ ਅਸੀਂ ਹੈਗੇ ਆ ਓਡੇ ਜੋਗੇ, ਜਿਵੇਂ ਮੈਂ ਛੋਟੇ ਹੁੰਦੇ ਨੇ ਇੱਕ ਵਾਰੀ ਦਮਾਲਾ ਸਜਾਇਆ, ਮੈਨੂੰ ਬੜਾ ਸੋਹਣਾ ਲੱਗਿਆ, ਛੋਟਾ ਹੁੰਦਾ ਸੀ ਤੇ ਮੈਂ ਨਾਨੇ ਨੂੰ ਕਿਹਾ, "ਹੈ ਨਾ ਮੇਰਾ ਦਮਾਲਾ ਬਾਬੇ ਅਜੀਤ ਸਿੰਘ ਵਰਗਾ?" ਕਹਿੰਦਾ, "ਦਮਾਲਾ ਤਾਂ ਉਹਦੇ ਵਰਗਾ ਲਿਆਏਂਗਾ, ਸਿਰ ਉਹਦੇ ਵਰਗਾ ਕਿੱਥੋਂ ਲਿਆਏਂਗਾ?" ਗੱਲ ਸਾਰੀ ਖੇਡ ਸਿਰਾਂ ਦੀ ਹੈ ਖਾਲਸਾ ਜੀ।